ਦੇਖੋ, ਇਸ ਵੇਲੇ ਤਾਂ ਸਿਰਫ ਮੋਦੀ ਜੀ ਨਜ਼ਰ ਆ ਰਹੇ ਆ ਔਰ ਇਹਨਾਂ ਦੇ ਲਾਗੇ ਕੋਈ ਵੀ ਬੰਦਾ ਜਿਹੜਾ ਉਹ ਨਹੀਂ ਖੜਦਾ ਪਿਆ। ਔਰ ਦੂਸਰਾ ਮੈਂ ਗੱਲ ਕਰਾਂਗਾ ਕਿ ਜਿਹੜਾ ਮੋਦੀ ਜੀ ਨੇ ਆਪਣਾ 2024 ਦਾ ਮੈਨੀਫੈਸਟੋ ਦਿੱਤਾ, ਉਹਦੇ ਵਿੱਚ ਸਭ ਤੋਂ ਵੱਡੀ ਸਹੂਲਤ ਦਿੱਤੀ ਆ ਗਰੀਬ ਕਿਸਾਨ, ਗਰੀਬ ਮਜ਼ਦੂਰ, ਗਰੀਬ ਵਪਾਰੀ, ਜਿਨ੍ਹਾਂ ਨੂੰ ਕਿ ਸੀਨੀਅਰ ਸਿਟੀਜ਼ਨ ਜਿਹੜੇ ਕਿ ਜਿਨ੍ਹਾਂ ਨੂੰ ਬੀਮਾ ਕੰਪਨੀਆਂ ਨਾ ਕਰਦੀਆਂ ਸੀ ਕਿ ਤੁਹਾਡਾ ਇੰਸ਼ੋਰੈਂਸ ਹੁਣ ਨਹੀਂ ਖਤਮ ਹੋ ਸਕਦਾ, ਤੁਸੀਂ ਸਿਆਣੇ ਹੋ ਗਏ, ਅਸੀਂ ਨਹੀਂ ਤੁਹਾਡਾ ਇੰਸ਼ੋਰੈਂਸ ਕਰ ਸਕਦੇ ਹਾਂ। ਉਹ ਮੋਦੀ ਜੀ ਨੇ ਬੀੜਾ ਉਠਾਇਆ ਵਾ ਕਿ ਜਿਹੜਾ ਕੋਈ ਵੀ ਸੀਨੀਅਰ ਸਿਟੀਜ਼ਨ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਵਪਾਰੀ ਹੈ, ਔਰ ਉਹਨੂੰ ਜਿਹੜੀ ਉਹ ਸਹੂਲਤ ਦਿੱਤੀ ਜਾਏਗੀ, ਜਿਹੜੇ ਕਿ ਆਯੁਸ਼ਮਾਨ ਭਾਰਤ ਯੋਜਨਾ ਦੇ ਅੰਦਰ 5 ਲੱਖ ਦਾ ਜਿਹੜਾ ਹੈਗਾ ਉਹ ਜਿਹੜਾ ਇਲਾਜ ਹੈਗਾ ਉਹ ਬਿਲਕੁਲ ਫ੍ਰੀ ਦਿੱਤਾ ਜਾਏਗਾ। ਮੇਰਾ ਖਿਆਲ ਇਸ ਤੋਂ ਵੱਡੀ ਕੋਈ ਹੋਰ ਸਹੂਲਤ ਨਹੀਂ ਹੋ ਸਕਦੀ। ਬਾਕੀ ਜਿਹੜਾ ਹੈਗਾ ਕਿ ਧਾਰਾ 370 ਨੂੰ ਤੋੜਨਾ, ਇਹ ਕਿਸੇ ਆਮ ਬੰਦੇ ਦਾ ਕੰਮ ਨਹੀਂ ਸੀ। ਆਪਾਂ ਸੁਪਨਾ ਵੀ ਨਹੀਂ ਲੈ ਸਕਦੇ ਕਿ ਧਾਰਾ 370 ਨੂੰ ਤੋੜਿਆ, ਸ਼੍ਰੀ ਰਾਮ ਮੰਦਿਰ ਦਾ ਭਵਯ ਨਿਰਮਾਣ, ਉਹ ਹੋਰ ਅਨੇਕਾਂ ਸਹੂਲਤਾਂ ਅਗਰ ਗਿਣਾਉਣ ਲੱਗਾਂਗੇ ਤਾਂ ਮੇਰਾ ਖਿਆਲ ਤੁਹਾਡੇ ਕੋਲ ਵੀ ਟਾਈਮ ਨਹੀਂ ਹੋਏਗਾ ਸੁਣਨ ਲਈ।
ਪਰ ਕੀ ਸੋਚਦੇ ਹੋ ਕਿ ਜਿਹੜਾ ਰਾਮ ਮੰਦਿਰ ਦਾ ਮੁੱਦਾ ਸੀ, ਉਹ ਤਾਂ ਸੁਪਰੀਮ ਕੋਰਟ ਵੱਲੋਂ ਫੈਸਲਾ ਕੀਤਾ ਗਿਆ, ਇਹ 'ਚ ਸਰਕਾਰ ਦਾ ਕੀ ਰੋਲ ਹੈ ਜੀ?
ਸਰਕਾਰ ਦਾ ਰੋਲ ਇਹ ਆ ਕਿ ਉਹਨਾਂ ਨੇ ਇਸ ਦੀ ਜਿਹੜੀ ਸੁਣਵਾਈ ਸੀ, ਉਹਨਾਂ ਨੂੰ ਵਧੀਆ ਢੰਗ ਦੇ ਨਾਲ ਆਪਣਾ ਪੱਖ ਰੱਖਿਆ ਤਾਂ ਕਿ ਜਿਹੜਾ ਸਹੀ ਫੈਸਲਾ ਹੋ ਸਕੇ। ਇਹ ਮੋਦੀ ਜੀ ਤੋਂ ਬਗੈਰ ਜਿਹੜਾ ਇਹ ਕੰਮ ਨਹੀਂ ਸੀ ਹੋ ਸਕਦਾ ਔਰ ਬੜੇ ਹੀ ਸ਼ਾਂਤੀਮਈ ਢੰਗ ਨਾਲ ਜਿਹੜਾ ਹੈਗਾ ਉਹਨਾਂ ਨੇ ਇਹ ਫੈਸਲਾ ਜਿਹੜਾ ਲਾਗੂ ਕਰਾਇਆ। ਇਸ ਤੋਂ ਇਲਾਵਾ ਜਿਹੜਾ ਟ੍ਰਿਪਲ ਤਲਾਕ ਦਾ ਸੀਗਾ, ਉਹ ਕਰੋੜਾਂ ਮੁਸਲਮਾਨ ਭੈਣਾਂ ਨੂੰ ਜਿਹੜਾ ਹੈਗਾ ਇਸ ਤੋਂ ਨਿਜਾਤ ਮਿਲੀ ਆ। ਹੋਰ ਇਸ ਤੋਂ ਵਧੀਆ ਕੀ ਹੋ ਸਕਦਾ? ਬਾਕੀ ਮੋਦੀ ਜੀ ਨੇ ਕਿਹਾ ਸੀ ਕਿ ਅੱਛੇ ਦਿਨ ਆਉਣਗੇ, ਅੱਛੇ ਦਿਨ ਤਾਂ ਆ ਚੁੱਕੇ ਆ। ਲੋਕਾਂ ਨੂੰ ਉਹਦੀ ਫੀਲਿੰਗ ਲੈਣ ਦੀ ਲੋੜ ਆ। ਉਹ ਦਿਨ ਆਪਾਂ ਯਾਦ ਕਰੀਏ ਜਿੱਦਣ ਘੁਟਾਲੇ ਵੀ ਹੁੰਦੇ ਸੀ ਤਾਂ ਧਮਾਕੇ ਵੀ ਹੁੰਦੇ ਸੀ। ਅੱਜ ਸਾਡੇ ਫੌਜੀ ਪਰਿਵਾਰ ਜਿਹੜੇ ਹੈਗੇ, ਫੌਜੀਆਂ ਦੇ ਜਿਹੜੇ ਪਰਿਵਾਰ ਆ ਪਿੱਛੇ, ਉਹ ਅਮਨ ਚੈਨ ਦੀ ਨੀਂਦ ਸੌਂਦੇ ਆ। ਉਹਨਾਂ ਨੂੰ ਪਤਾ ਕਿ ਸਾਡੇ ਜਿਹੜੇ ਜਵਾਨ ਆ ਉਹ ਬਿਲਕੁਲ ਸੁਰੱਖਿਅਤ ਹੈ ਔਰ ਦੇਸ਼ ਜਿਹੜਾ ਸਾਡਾ ਮੋਦੀ ਦੇ ਹੱਥਾਂ ਵਿੱਚ ਹੀ ਸੁਰੱਖਿਅਤ ਹੈ। ਦੂਸਰਾ ਆਪਾਂ ਗੱਲ ਕਰੀਏ ਜੋ ਵਿਸ਼ਵ ਦੇ ਹਾਲਾਤ ਆ, ਜਿਸ ਤਰ੍ਹਾਂ ਇਜ਼ਰਾਈਲ, ਫਿਲਿਸਤੀਨ ਔਰ ਰਸ਼ੀਆ, ਯੂਕਰੇਨ ਦੀ ਲੜਾਈ ਆ, ਜੋ ਭਿਆਨਕ ਦੌਰ ਦੇ ਵਿੱਚੋਂ ਉਹ ਲੰਘ ਰਹੇ ਨੇ, ਤੇ ਇਸ ਤੋਂ ਲੱਗਦਾ ਹੈ ਕਿ ਭਾਰਤ ਦੇ ਵਿੱਚ ਬਹੁਤ ਹੀ ਮਜ਼ਬੂਤ ਸਰਕਾਰ ਦੀ ਲੋੜ ਹੈ। ਅਗਰ ਉਹ ਮਜ਼ਬੂਤ ਸਰਕਾਰ ਆਪਾਂ ਬਣਾ ਸਕਦੇ ਆ ਤਾਂ ਮੋਦੀ ਜੀ ਹੀ ਇਸ ਦੇਸ਼ ਨੂੰ ਜਿਹੜਾ ਹੈਗਾ ਉਹ ਸੁਰੱਖਿਆ ਦੇ ਸਕਦੇ ਨੇ। ਉਹਨਾਂ ਦੇ ਹੱਥਾਂ ਵਿੱਚ ਹੀ ਇਸ ਦੇਸ਼ ਦੀ ਸੁਰੱਖਿਆ ਹੈ।
ਹਾਂਜੀ, ਕੀ ਨਾਮ ਹੈ ਵੀਰੇ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਕਿਵੇਂ ਦੇਖਦੇ ਹੋ ਕਿ ਚਿਹਰੇ ਨੂੰ ਲੋਕ ਪਸੰਦ ਕਰਨਗੇ ਜਾਂ ਪਾਰਟੀ ਨੂੰ ਪਸੰਦ ਕਰਨਗੇ ਜੀ?
ਦੇਖੋ ਜੀ, ਸਾਰਿਆਂ ਦੀ ਆਪਣੀ ਆਪਣੀ ਇਹ ਹੈਗੀ ਆ ਨੌਲੇਜ, ਕਿ ਕਈ ਪਾਉਂਦੇ ਆ ਦੇਖ ਕੇ ਕਿ ਚਿਹਰਾ ਬੰਦਾ ਵਧੀਆ ਸਾਡਾ ਆਪਣਾ, ਕਿ ਆਪਾਂ ਬਲੀ ਕਿ ਬੰਦਾ ਵਧੀਆ ਹੋਵੇ ਤੇ ਉਹਨੂੰ ਵੋਟ ਪਾਈਏ, ਉਹ ਸਾਡੇ ਲਈ ਕੰਮ ਕਰੂਗਾ, ਠੀਕ ਆ ਜੀ। ਕਈ ਪਾਉਂਦੇ ਕਿ ਹਾਂ ਵੀ ਸਾਡੇ ਆਪਾਂ ਉਹ ਜਿੱਦਾਂ ਅਕਾਲੀ ਖੜਾ ਜਾਂ ਕੋਈ ਖੜਾ, ਇਹ ਕਾਂਗਰਸ ਵਾਲੇ ਆ, ਝਾੜੂ ਵਾਲੇ ਆ, BJP ਵਾਲੇ ਆ, ਉਹ ਆਪਣੇ ਹਰ ਇੱਕ ਕੋਈ ਆਪਣੇ ਪੱਖ 'ਚ ਪਾਉਂਦਾ ਕਿ ਹਾਂ ਵੀ ਉਹ ਮੇਰਾ ਬੰਦਾ, ਮੈਂ ਉਹਨੂੰ ਪਾਉਣੀ ਆ ਵੋਟ, ਠੀਕ ਆ ਜੀ। ਸਾਰਿਆਂ ਦੀ ਆਪਣੀ ਆਪਣੀ ਹੁੰਦੀ ਆ ਕਿ ਉਹਨੇ ਉਹਨੂੰ ਵੋਟ ਪਾਉਣੀ ਆ, ਉਹਨੇ ਉਹਨੂੰ ਪਾਉਣੀ ਆ।
ਕਿਹਦੀ ਉਮੀਦ ਲੱਗਦੀ ਹੈ ਜ਼ਿਆਦਾ?
ਦੇਖੋ, ਐਤਕੀ ਮਿਕਸ ਅਪ ਜਿਹਾ ਕਹਿ ਸਕਦੇ, ਆਪਾਂ ਨਾ ਅਕਾਲੀਆਂ ਨੂੰ ਮਾੜਾ ਕਹਿੰਦੇ ਆ, ਨਾ ਝਾੜੂ ਵਾਲਿਆਂ ਨੂੰ ਕਹਿੰਦੇ ਆ, ਨਾ BJP ਨੂੰ ਕਹਿੰਦੇ ਆ, ਨਾ ਕਾਂਗਰਸ ਨੂੰ। ਸਾਡੇ ਲਈ ਸਾਰੇ ਇੱਕੋ ਜਿਹੇ ਆ, ਠੀਕ ਆ ਜੀ। ਸਾਡਾ ਸਾਰਿਆਂ ਨਾਲ ਪਿਆਰ ਆ, ਠੀਕ ਆ ਜੀ। ਸਾਡੇ ਵੱਲ ਜਿਹੜਾ ਮਰਜ਼ੀ ਆ ਜਾਵੇ, ਮੋਸਟ welcome ਉਹਨਾਂ ਨੂੰ। ਆਪਾਂ ਤਾਂ ਬਸ ਇਹ ਆ ਕਿ ਦੁਕਾਨ ਤੇ ਆਵਾਂਗੇ, ਜਿਹੜਾ ਆਵੇ ਸਾਡੇ ਕੋਲ ਸਿਰ ਮੱਥੇ, ਮੋਸਟ welcome ਉਹਨਾਂ ਨੂੰ। ਬਸ, thank you.
ਰਾਜਕੁਮਾਰ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਐਲਾਨ ਦਿੱਤੇ ਗਏ ਨੇ, ਚਿਹਰੇ ਨੂੰ ਲੋਕ ਜ਼ਿਆਦਾ ਵੋਟ ਪਾਉਣਗੇ ਜਾਂ ਜਿਹੜਾ ਪਾਰਟੀ ਹੈ ਉਹ ਪ੍ਰਭਾਵਿਤ ਕਰੇਗੀ?
ਨਾ, ਜਿਹੜਾ ਮਤਲਬ ਚਿਹਰੇ ਨੂੰ ਵੋਟ ਜ਼ਿਆਦਾ ਪਏਗੀ, ਕਿਉਂਕਿ ਜਿਹੜਾ ਬੰਦਾ ਤੁਹਾਡੇ ਨਾਲ ਖੜਦਾ ਹੈ ਜਾਂ ਕੋਈ ਇੱਦਾਂ ਲੱਗਦਾ ਵਧੀਆ ਬੰਦਾ ਹੈ, ਤਾਂ ਉਹਦੇ ਨਾਲ ਹੀ ਲੋਕ ਉਹਨੂੰ ਵੋਟ ਪਾਉਣਗੇ।
ਮਲਕੀਤ ਸਿੰਘ ਜੀ, ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ ਨੇ ਤੇ ਪਾਰਟੀ ਪ੍ਰਭਾਵਿਤ ਕਰੇਗੀ ਜਾਂ ਉਮੀਦਵਾਰਾਂ ਦਾ ਚਿਹਰਾ ਉਹ ਲੋਕਾਂ ਨੂੰ ਪ੍ਰਭਾਵਿਤ ਜ਼ਿਆਦਾ ਕਰੇਗਾ ਜੀ?
ਚਿਹਰਾ ਪ੍ਰਭਾਵਿਤ ਕਰੇਗਾ ਸਾਰੇ। ਜਿਹੜੇ ਕੰਮ ਕਰਨਗੇ ਜ਼ਿਆਦਾ, ਉਹਨਾਂ ਨੂੰ ਵੋਟ ਪਊਗੀ, ਕੰਮ ਵਾਲੇ ਬੰਦਿਆਂ ਨੂੰ।